ਪੰਜਾਬੀ ਉਹ ਆ, ਸਰਦਾਰ ਉਹ ਆ ਜੋ ਪੂਰੀ ਦੁਨੀਆ 'ਚ ਜਾ ਕੇ ਦੁਨੀਆ ਦਾ ਦਿਲ ਜਿੱਤ ਲੈਂਦੇ ਆ। ਇਹਨਾਂ ਪੰਜਾਬੀਆਂ ਤੇ, ਇਹਨਾਂ ਸਰਦਾਰਾਂ ਤੇ ਬਹੁਤ ਲੋਕ ਮਾਣ ਮਹਿਸੂਸ ਕਰਦੇ ਆ। ਸੋ ਇਸੇ ਕਰਕੇ ਹੀ Himachal ਦੀਆਂ ਕੁੜੀਆਂ ਵੀ ਇਹ ਗੱਲ ਕਹਿੰਦੀਆਂ ਵਾ ਕਿ ਆਪਾਂ ਵਿਆਹ ਕਰਵਾਉਣਾ ਚਾਹੁੰਦੀਆਂ ਵਾ ਪੰਜਾਬੀ ਪੁੱਤ ਨਾਲ, ਸਰਦਾਰ ਪੁੱਤ ਨਾਲ, ਜਿਸ ਦੇ ਸਿਰ ਤੇ ਪੱਗ ਹੋਵੇ। ਸੋ ਬਹੁਤ ਸਾਰੀਆਂ ਅਜਿਹੀਆਂ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੁੰਦੀਆਂ ਹੀ ਰਹਿੰਦੀਆਂ ਵਾ। ਹਾਲ ਹੀ ਵਿੱਚ ਇੱਕ ਨਿੱਕਾ ਜਿਹਾ ਵੀਡੀਓ ਕਲਿੱਪ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਿਹਾ ਹੈ, ਜਿਸ ਵੀਡੀਓ ਕਲਿੱਪ 'ਚ ਤੁਸੀਂ ਦੇਖੋਗੇ ਕਿ Himachal ਵਾਲੀ ਕੁੜੀ ਬੱਸ 'ਚ ਬੈਠੀ ਹੋਈ ਏ, ਜਿਸ ਦੀ ਸਹੇਲੀ ਉਸ ਦੀ ਵੀਡੀਓ ਬਣਾ ਰਹੀ ਹੈ ਤੇ ਬਾਹਰ ਇੱਕ ਸਰਦਾਰ ਮੁੰਡਾ ਖਲੋਤਾ ਹੋਇਆ ਹੈ ਜਿਸ ਨੇ ਸਿਰ ਤੇ ਪੱਗ ਬੰਨੀ ਹੋਈ ਆ। ਤਾਂ ਕੁੜੀ ਇਹ ਗੱਲ ਕਹਿੰਦੀ ਪਈ ਆ ਕਿ ਵੇਖ, ਸਰਦਾਰ ਮੁੰਡਾ ਫੋਨ ਤੇ ਲੱਗਾ, ਇਹਨੂੰ ਸ਼ਰਮ ਨਹੀਂ ਆਉਂਦੀ, ਇਹ ਮੇਰੇ ਵੱਲ ਦੇਖਦਾ ਹੀ ਨਹੀਂ ਪਿਆ, ਮੈਂ ਇਹਦੇ ਵੱਲ ਦੇਖਦੀ ਪਈ ਆ, ਮੇਰੇ ਵੱਲ ਦੇਖਦਾ ਹੀ ਨਹੀਂ ਪਿਆ।
Sardar वगैरह किसने आती चक्की क्या तो देख मेरे अल्लाह ही ना शर्म ही नहीं आती लोगों को। किस दांत कटा कर देख।
ਉਹ ਭੋਲੀਏ, ਜੋ ਅਸਲੀ ਸਰਦਾਰ ਹੁੰਦੇ ਆ ਨਾ, ਉਹ ਕਿਸੇ ਦੀ ਧੀ ਭੈਣ ਨੂੰ ਗਲਤ ਨਿਗਾਹ ਨਾਲ ਨਹੀਂ ਦੇਖਦੇ। ਇਵੇਂ ਹੀ ਇਹ ਵੀਰ ਫੋਨ ਤੇ ਗੱਲ ਕਰਦਾ ਪਿਆ ਵਾ, ਤੇਰੇ ਵੱਲ ਨਹੀਂ ਦੇਖਦਾ ਪਿਆ। ਸੋ ਸ਼ਰਮ ਉਹਨੂੰ ਨਹੀਂ, ਤੈਨੂੰ ਚਾਹੀਦੀ ਆ ਜੋ ਉਸ ਦੀ ਵੀਡੀਓ ਬਣਾ ਰਹੀ ਆ। ਬਾਕੀ ਤੁਸੀਂ ਕਮੈਂਟ ਕਰਕੇ ਜਰੂਰ ਦੱਸੋ ਵੀ ਤੁਸੀਂ ਕੀ ਕਹਿਣਾ ਚਾਹੋਗੇ ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜਰੂਰ ਕਰਿਓ ਜੇ ਤੁਸੀਂ ਪੰਜਾਬ ਦੇ ਪੁੱਤ ਹੋ। ਰੱਬ ਰਾਖਾ।